ਮੇਰਾ ਜਾਮਨਾ, ਓਏ ਜਿਹੜੀ ਕੱਢ ਕੇ ਕੁੰਡਾਂ ਦੇ ਵਿੱਚੋਂ
ਲਿਆਂਦੀ ਆ। ਬੰਸਰੀ ਵਿਵੇਕ ਦੀ ਵਾਜੇ, ਜਿਹੜੀ ਲੋਕ ਤੇ ਪਰਲੋਕ ਸੁਣ ਜਾਂਦੀ ਆ। ਬੰਸਰੀ ਵਿਵੇਕ ਦੀ ਵਾਜੇ, ਜਿਹੜੀ ਲੋਕ ਤੇ ਪਰਲੋਕ ਸੁਣ ਜਾਂਦੀ ਆ।
ਬੰਸਰੀ ਵਿਵੇਕ ਦੀ ਵੱਜੇ।
ਇੱਕ ਦਿਨ ਰਾਜਾ ਜਾਗਦਾ ਘਰਾੜੇ ਮਾਰਨ ਲੱਗ ਪਿਆ ਸੰਗ ਤੇ ਗੁਰਾਂ ਦੀ ਏ। ਵੇਹਨੇ ਆ ਰਾਣੀ ਵੀ ਕਿੱਧਰ ਨੂੰ ਜਾਂਦੀ ਐ। ਬੰਸਰੀ ਵਿਵੇਕ ਦੀ ਵਾਜੇ, ਜਿਹੜੀ ਲੋਕ ਤੇ ਪਰਲੋਕ ਸੁਣ ਜਾਂਦੀ ਆ। ਬੰਸਰੀ ਵਿਵੇਕ ਦੀ ਵਾਜੇ, ਜਿਹੜੀ ਲੋਕ ਤੇ ਪਰਲੋਕ ਸੁਣ ਜਾਂਦੀ ਆ।
ਬੰਸਰੀ
ਵਿਵੇਕ ਦੀ ਵਾਜੇ।
ਤੁਹਾਡੇ ਆਖਿਆਂ ਤੋਂ ਮੇਰਿਆ ਸ਼ਹਿਨਸ਼ਾਹ, ਤੁਹਾਡੇ ਆਖਿਆਂ ਤੋਂ ਟੁੱਟੀ ਵੀ
ਸੰਢੀ ਜਾਂਦੀ ਆ। ਬੰਸਰੀ ਵਿਵੇਕ ਦੀ ਵਾਜੇ, ਜਿਹੜੀ ਲੋਕ ਤੇ ਪਰਲੋਕ ਸੁਣ ਜਾਂਦੀ ਆ।
ਬੰਸਰੀ ਵਿਵੇਕ ਦੀ ਵਾਜੇ,
ਜਿਹੜੀ ਲੋਕ ਤੇ ਪਰਲੋਕ ਸੁਣ ਜਾਂਦੀ ਆ। ਬੰਸਰੀ ਵਿਵੇਕ ਦੀ ਵਾਜੇ।
ਐ ਖਿੱਚ ਲੈ ਦਰਦਾਂ ਪੀੜਾਂ ਵਿੱਚੋਂ ਜੁੱਸੇ ਦਿਓ, ਤੈਨੂੰ ਕੀ ਚੀਜ਼ ਆ ਧਰਮੀਆਂ। ਤੇ ਸਾਰੀ ਸੰਗਤ ਫਰਿਆਦਾਂ ਕਰੀ
ਜਾਂਦੀ ਆ। ਬੰਸਰੀ ਵਿਵੇਕ ਦੀ ਵਾਜੇ, ਜਿਹੜੀ ਲੋਕ ਤੇ ਪਰਲੋਕ ਸੁਣ ਜਾਂਦੀ ਆ। ਬੰਸਰੀ ਵਿਵੇਕ ਦੀ ਵਾਜੇ, ਜਿਹੜੀ ਲੋਕ ਤੇ ਪਰਲੋਕ ਸੁਣ ਜਾਂਦੀ ਆ। ਬੰਸਰੀ ਵਿਵੇਕ ਦੀ ਵਾਜੇ, ਜਿਹੜੀ ਲੋਕ।
ਦੇ ਦੇ ਮਾਫੀ ਲੈ ਲਾ ਖਬਰਾਂ ਸਾਰਾ ਮੇਰਾ ਜਾਮਨਾ, ਓਏ ਉੱਥੇ ਨਜ਼ਰ ਗੁਰਾਂ ਦੀ ਵੱਜ
ਜਾਂਦੀ ਆ। ਬੰਸਰੀ ਵਿਵੇਕ ਦੀ ਵਾਜੇ।
ਜੀ।